ਸੁਲਤਾਨਪੁਰ ਲੋਧੀ ਮੰਡ ਖੇਤਰ ਜੋ ਕਿ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ, ਜਿਸ ਦੇ ਤਕਰੀਬਨ 20 ਤੋਂ 25 ਪਿੰਡ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਗਏ ਨੇ ਅਤੇ ਭਾਰੀ ਮੁਸੀਬਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਮਜਬੂਰ ਲੋਕ ਨੇ ਜਿਨ੍ਹਾਂ ਦੀ ਆਸ ਅਤੇ ਕਿਰਨ ਇੱਕ ਮੁਆਵਜ਼ਾ ਦੇ ਉੱਤੇ ਟਿਕੀ ਹੋਈ ਹੈ ਤੇ ਸਰਕਾਰ ਨੁਮਾਇੰਦਿਆਂ ਦੀ ਆਣਾ ਜਾਣਾ ਵੀ ਹੜ੍ਹ ਵਾਲੇ ਖੇਤਰ ਦੇ ਵਿੱਚ ਲਗਾਤਾਰ ਜਾਰੀ ਹੈ। ਤਾਂ ਇਸੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪੀੜਤਾਂ ਦਾ ਜਿਹੜਾ ਕਿ ਜਾਇਜ਼ਾ ਲਿਆ ਗਿਆ ਅਤੇ ਮੰਡ ਖੇਤਰ ਦਾ ਦੌਰਾ ਕੀਤਾ ਗਿਆ। ਸੁਖਬੀਰ ਬਾਦਲ ਨੇ ਖੁਦ ਟਰੈਕਟਰ ਤੇ ਬੈਠ ਕੇ ਹੜ੍ਹ ਪੀੜਤਾਂ ਤੱਕ ਪਹੁੰਚ ਕੀਤੀ ਅਤੇ ਉਹਨਾਂ ਦੇ ਨਾਲ ਬੰਨ ਬੰਨਣ ਦੇ ਲਈ 10,000 ਲੀਟਰ ਡੀਜ਼ਲ ਦੇਣ ਦਾ ਵੀ ਜਿਹੜਾ ਕਿ ਵਾਅਦਾ ਕੀਤਾ। ਉੱਥੇ ਸੁਖਬੀਰ ਬਾਦਲ ਨੇ ਮੰਡ ਖੇਤਰ ਵਾਸੀਆਂ ਨੂੰ ਕਿਹਾ ਕਿ ਅਗਰ ਉਹਨਾਂ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹ ਪਹਿਲ ਦੇ ਆਧਾਰ ਤੇ ਇਹਨਾਂ ਹੜ੍ਹਾਂ ਦਾ ਪੱਕਾ ਹੱਲ ਕਰਨਗੇ।
ਦਰਿਆ ਦੇ ਕੰਢੇ ਤੇ ਖੜਾ ਹੈ। ਦੇਖੋ ਕਿੰਨਾ ਜਿੱਥੋਂ ਤੱਕ ਦਿਖਦਾ ਹੈ, ਸਾਰਾ ਹੀ ਇਲਾਕਾ ਡੁੱਬਿਆ ਪਿਆ ਹੈ। ਤੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਕੋਲੇ 7-8 ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ। ਜਿਵੇਂ ਸਾਡੀ ਸਰਕਾਰ ਸੀ, ਅਸੀਂ ਇਮੀਡੀਏਟਲੀ ਡਿਜ਼ਾਸਟਰ ਰਿਲੀਫ ਫੰਡ ਤੋਂ ਕੱਢ ਕੇ ਪੈਸਾ ਤੇ ਅਸੀਂ ਲੋਕਾਂ ਨੂੰ ਦੇ ਦਿੰਦੇ ਸੀ ਤੇ ਇੱਥੇ ਇੰਤਜ਼ਾਮ ਕਰਦੇ ਸੀ। ਇੱਥੇ ਲੋਕ, ਮੈਂ ਉੱਥੇ ਜਾ ਰਿਹਾ ਬੰਦ ਤੇ ਅੱਗੇ ਵੀ, ਜਿੱਥੇ ਲੋਕ ਆਪਣੇ ਕੋਲੋਂ ਪੈਸਾ ਲਾ ਕੇ ਬੰਦ ਕਰ ਰਹੇ ਆ। ਦੇਖੋ, ਸਰਕਾਰਾਂ ਦੀ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਇੱਕ ਤਾਂ ਉਹਨਾਂ ਨੂੰ ਇਮੀਡੀਏਟਲੀ ਇੱਥੇ ਲੋੜ ਹੈ ਵੱਡੀ ਇਕਵਿਪਮੈਂਟ ਦੀ, ਇਰੀਗੇਸ਼ਨ ਡਿਪਾਰਟਮੈਂਟ ਦੀਆਂ ਵੱਡੀਆਂ ਇਕਵਿਪਮੈਂਟ ਦੀਆਂ, ਤੇ ਨਾਲੇ ਉੱਥੇ ਜੇ ਖੁੱਲਾ ਪੈਸਾ ਦੇ ਕੇ ਇੱਕ ਤਾਂ ਮੁਆਵਜ਼ਾ ਤਾਂ ਦੇਣਾ ਹੀ ਦੇਣਾ ਹੈ, ਦੂਜੀ ਗੱਲ ਜਿਹੜੀ ਹੈਗੀ ਕਿ ਇਸ ਇਮੀਡੀਏਟਲੀ ਅਗਲੇ ਇਲਾਕੇ ਨੂੰ ਬਚਾਉਣ ਵਾਸਤੇ ਪੂਰਾ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੈ। ਦੇਖੋ, ਜੇ ਇਰੀਗੇਸ਼ਨ ਡਿਪਾਰਟਮੈਂਟ ਤੇ ਹੋਰ ਸਾਰੇ ਡਿਪਾਰਟਮੈਂਟ ਰਲ ਜਾਣ ਲੋਕਾਂ ਨਾਲ ਸਹਿਯੋਗ ਲੈ ਕੇ, ਤੇ ਜਿਹੜੀ ਵੱਡੀ ਸਮੱਸਿਆ ਆ ਸਾਰੀ ਹੱਲ ਹੋ ਸਕਦੀ ਹੈ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੈਂ ਤੁਹਾਨੂੰ ਸਹੀ ਦੱਸਾਂ, ਪਰ ਜਦੋਂ ਆ ਕੇ ਦੇਖਦਾ ਦੁੱਖ ਲੱਗਦਾ ਹੈ ਵਿਚਾਰਿਆਂ ਦੀਆਂ ਜ਼ਿੰਦਗੀਆਂ। ਇੱਕ ਫਸਲ ਖਰਾਬ ਹੋ ਜੇ ਨਾ, 2-3 ਸਾਲ ਜ਼ਿਮੀਦਾਰ ਗਰੀਬ ਪਿੱਛੇ ਹਟ ਜਾਂਦਾ। ਸੋ ਆਪਾਂ ਸਾਰਿਆਂ ਨੂੰ, ਮੈਂ ਪੰਜਾਬ ਦੇ ਸੰਗਤ ਨੂੰ ਵੀ ਬੇਨਤੀ ਕਰਦਾ ਜੋ ਸਹਿਯੋਗ ਦੇ ਸਕੀਏ ਜ਼ਰੂਰ ਆਪਣੇ ਇਹਨਾਂ ਭਰਾਵਾਂ ਨਾਲ।